ਹਾਂਜੀ ਮਿੱਤਰੋ, ਸਾਰਿਆਂ ਨੂੰ ਗੁੱਡ ਮਾਰਨਿੰਗ। ਕਿੱਦਾਂ ਸਾਰੇ ਠੀਕ ਠਾਕ ਹੋ? ਤੇ ਅੱਜ ਦਾ ਨਵਾਂ ਦਿਨ ਸਟਾਰਟ ਕਰਨ ਜਾ ਰਹੇ ਆ ਆਪਾਂ। ਤੇ ਠੰਡ ਬਹੁਤ ਹੋ ਚੁੱਕੀ ਹੈ, ਤੁਹਾਨੂੰ ਬਾਹਰ ਜਾ ਕੇ ਦਿਖਾਉਂਦੇ ਆ ਆਪਾਂ।
ਗੱਡੀ ਸਾਡੀ ਹੋਈ ਪਰਸੋਂ ਦੀ ਖਰਾਬ।
ਗੱਡੀ ਖਰਾਬ ਹੋਈ ਪਰਸੋਂ ਦੀ
ਤੇ 2 ਦਿਨ ਹੋ ਗਏ ਕੰਮ ਤੇ ਵੀ ਨਹੀਂ ਗਏ। ਤੇ ਹੁਣ ਗਰੋਸਰੀ ਮੁੱਕੀ ਸੀ ਤੇ ਥੋੜਾ ਜਿਹਾ ਸਮਾਨ ਲਿਆਉਣਾ ਸੀ ਗਰੋਸਰੀ ਦਾ, ਤੇ ਚੱਲੇ ਆ ਸੌਦਾ ਪੱਤਾ ਲੈਣ। ਇੱਥੇ ਆਪਣਾ ਇੰਡੀਅਨ ਮਾਰਕੀਟ ਹੈਗੀ, ਇੰਡੀਅਨ ਸਟੋਰ, ਉੱਥੇ ਚੱਲੇ ਆ। ਤੇ ਬਾਹਰ ਤੇ ਅੱਜ ਠੰਡ
ਠੰਡ ਬਹੁਤ ਜ਼ਿਆਦਾ ਆ, ਧੁੰਦ ਤੇ ਇੰਨੀ ਕੁ ਪਈ ਆ ਤੇ ਤੁਹਾਨੂੰ ਹੁਣ ਦਿਖਾਉਨੇ ਆ, ਵੇਖੋ ਚੈੱਕ ਕਰੋ।
ਧੁੰਦ ਬੜੀ ਪਈ ਆ। ਅੱਜ ਤੇ ਬੰਦੇ ਨੂੰ ਬੰਦਾ ਨਹੀਂ ਦਿਖਣ ਡਿਆ,
ਇੰਨੀ ਠੰਡ ਪਈ ਜਾਂਦੀ ਆ।
ਅੱਜ ਤੇ ਗੱਲ ਉਹ ਵੀ, ਗੱਡੀ ਕਿਹੜੀ ਖੜਨੀ ਆ?
ਗੱਡੀ ਜਿਹੜੀ ਮਰਜ਼ੀ ਭਰਾ ਚੱਕ ਲਾ, ਤੇਰੀਆਂ ਸਾਰੀਆਂ। ਤੁਰ ਕੇ ਜਾਣਾ?
ਤੁਰ ਕੇ ਚੱਸ ਲੈਨੇ।
ਚੱਲ ਠੀਕ ਆ, ਤੁਰ ਕੇ ਜਾਂਦੇ ਆ।
ਤੁਰ ਕੇ ਵੀ ਜਾਣਾ ਚਾਹੀਦਾ ਕਦੀ ਕਦੀ।
ਹੋਰ ਫਿਰ ਸੁਣਾਓ ਕੋਈ ਗੱਲਬਾਤ।
ਕੈਫੇ ਵੀ ਦਿਖਾ ਆਪਣੇ ਇੱਧਰ।
ਹੈਂ?
ਘਰ ਥੱਲੇ ਕੈਫੇ ਵੀ ਦਿਖਾ।
ਗੱਲਾਂ ਬਾਤਾਂ ਠੀਕ ਆ।
ਠੀਕ ਆ, ਚੱਲ ਵਧੀਆ ਫਿਰ। ਹਾਲੇ ਤਾਂ ਭਰਾ ਉੱਠੇ ਹੀ ਆ ਤੇ ਮੂੰਹ ਮਾਂਹ ਧੋ ਕੇ ਤੇ ਬਾਹਰ ਨੂੰ ਚੱਲੇ ਆ, ਸਮਾਨ ਸੌਦਾ ਸੂਦਾ ਲੈ ਆਈਏ ਆਪਾਂ ਕਿਹਾ ਫਿਰ ਆਣ ਕੇ ਰੋਟੀ ਪਾਣੀ ਬਣਾਉਣਾ। ਠੀਕ ਹੈ ਜੀ। ਇਹ ਕੀ ਕੀਤਾ ਈ ਮੋਟੇ? ਥੱਲੇ ਆ ਜਾਣਾ।
ਵਿਵੇਕ ਨੂੰ ਕਹਿ ਉੱਥੇ ਖਲੋ, ਥੱਕ ਗਿਆ ਉਹ।
ਹਾਂ, ਥੱਕ ਗਿਆ ਉਹ। ਚੱਲ ਉਹਦੀ ਜਗ੍ਹਾ ਤੇ ਹੁਣ ਚੱਲ, ਨਿਕਲ ਜਾ ਟਾਈਮ ਨਾਲ, ਡਿਊਟੀ ਤੇਰੀ। ਹੈਂ?
ਉਹ ਡਿਊਟੀ ਉਹਦੀ ਆ।
ਨਹੀਂ, ਤੇਰੀ ਵੀ ਆ। ਆ ਜੀ ਆਪਣਾ ਨਗਾਰਾ।
ਆਪਣਾ।
ਆਪਣਾ ਹੀ ਆ ਲੈ। ਹੁਣ ਇੱਥੇ ਰਹਿਣਾ ਤੇ ਆਪਣਾ ਹੀ ਆ ਕਿ ਨਹੀਂ ਆ ਤੇਰਾ?
ਇਹ ਬੱਚਾ ਜੇ, ਇਹਨੂੰ ਨਹੀਂ ਸਿਟੀ ਦਾ ਨਹੀਂ ਪਤਾ ਇਹਨੂੰ ਆਪਣੀ।
ਨਹੀਂ ਆ ਤੇਰਾ?
ਇਹਦਾ ਨਾਪੋਲੀ, ਇਹਨੇ ਨਾਪੋਲੀ ਜਾਣਾ ਨਾ।
ਆਹੋ, ਨਾਪੋਲੀ ਜਾਣਾ ਮੁੰਡੇ ਨੇ ਰੈਸਟੋਰੈਂਟ ਤੇ।
ਮੁੰਡੇ ਨੂੰ ਐਵੇਂ ਨਾ ਜਾਣੇ, ਮੁੰਡੇ ਦਾ ਸਾਰਾ ਟੱਬਰ ਹੀ ਇੱਥੇ ਆ।
ਹਾਂ।
ਜੋ ਚਾਚੇ, ਮਾਮੇ, ਫੁੱਫੜ, ਭੂਆ।
ਓ ਹੋ ਹੋ, ਚੈੱਕ ਕਰੋ। ਆਹ ਹੀ ਗੱਲ ਸਾਈਕਲ ਤੇ।
ਕਰ ਗੱਲ।
ਗੱਲ ਕਰ ਤੂੰ। ਮੋਟੇ, ਲੈਣਾ ਸਾਈਕਲ ਕਿ ਨਹੀਂ? ਸਾਈਕਲ ਲੈਣਾ?
ਲੈਣਾ, ਲੈਣਾ।
ਤੂੰ?
ਲੈਣਾ ਪੈਣਾ ਭਾਜੀ, ਸਾਈਕਲ ਦੇ ਬਿਨਾਂ।
ਤੇ ਹੋਰ ਗੱਡੀ ਦਾ ਨਾ ਸਾਨੂੰ ਭਾਸ਼ਾ ਇਹਦਾ ਨਾ ਸਾਡਾ ਲਾਇਸੈਂਸ ਬਣੇ ਤੇ ਗੱਡੀ 'ਚ ਉਡੀਕਦੇ ਰਹੀਏ। ਆਹ ਹੁਣ ਸਾਈਕਲ ਹੁੰਦਾ ਨਾ ਤਾਂ ਆਪਾਂ 10 ਮਿੰਟ 'ਚ ਪਹੁੰਚ ਜਾਣਾ ਸੀ ਤੇ ਹੁਣ ਸਾਨੂੰ ਅੱਧਾ ਘੰਟਾ ਲੱਗਣਾ ਤੁਰ ਕੇ ਜਾਂਦੇ।
ਇਹ ਤਾਂ ਹੈ। ਭੱਜਾ ਹੀ ਜਾਂਦਾ ਈ, ਭੱਜਾ ਹੀ। ਵੇ, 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 ਇਹਦੇ ਵੱਲ ਵੇ। ਸ਼ਾਪਿੰਗ ਕਰਨ ਚੱਲੇ ਆ ਭਰਾ ਹੁਣ ਇੱਧਰ ਸਾਹਮਣੇ। ਲਓ ਜੀ, ਆ ਗਏ ਆ ਸਟੋਰ ਤੇ, ਤੇ ਤੁਹਾਨੂੰ ਦਿਖਾਉਂਦੇ ਆ ਅੰਦਰ ਜਾ ਕੇ ਕਿਹੜਾ ਕਿਹੜਾ ਸਮਾਨ ਲੈਂਦੇ ਬੰਦੇ।
ਪਿੰਡ ਵਾਲੀ ਪੂਰੀ ਫੀਲਿੰਗ ਆ।
ਪਿੰਡ ਵਾਲੀ ਇੰਡੀਅਨ ਸਟੋਰ ਆ।
ਅੰਦਰ।
ਬੰਦੇ ਆਪਣੇ ਦਿਖਾ ਨਾਲੇ।
ਹਾਂ।
ਰਿੱਕੀ, ਰਿੱਕੀ ਦਿਖਾ।
ਰਿੱਕੀ ਹੈ। ਉਹ ਰਿੱਕੀ ਨੇ ਚੌਲ ਫੜ ਲਏ।
ਕਾਪੋ ਕਿੱਥੇ? ਕਾਪੋ ਘੰਟਿਆ ਵਾ।
ਰੀਚਾਰਜ ਕਰਾਉਣ ਡਿਆ ਓਏ ਰਿੱਕੀ।
ਕਰੋ ਚੱਕ ਸਾਰਾ ਹੀ ਆਪਣਾ ਕਾਰੋਬਾਰ, ਆਪਣਾ ਤਾਮਾ ਜਾਮਾ ਇੰਡੀਆ ਵਾਲਾ।
ਰਸ ਵੀ ਆਈ।
ਉਹ ਪੀਏ ਭਈਏ। ਆ ਮਸਾਲੇ ਆ ਗਏ ਇੰਡੀਅਨ। ਆ ਚੌਲ ਪਾਕਿਸਤਾਨੀ।
ਬਟਰ ਘੀ ਪਿਓਰ।
ਗਾਈ ਦਾ।
ਡਾਲਟਾ ਵੀ ਹੈ ਈ ਓ। ਮੋਟੇ ਆ ਫੜਾਂਗੇ ਆਪਾਂ ਡਾਲਟਾ।
ਚੱਲ ਠੀਕ।
ਬੂਰੋ ਬੂਰੋ ਨੂੰ ਛੱਡ।
ਉਹ ਵੈਸਲੀਨ ਵੀ ਹੈਗੀ ਆਪਣੀ।
ਮੈਂ ਕੂਏ ਮੈਨੂੰ ਕਹਿਣਾ, ਮੈਂ ਉਹ ਖੜਨੇ ਆ ਡਾਲਟਾ। ਕਿੰਨੇ ਦਾ? ਪਤਾ ਨਹੀਂ ਕਿੰਨੇ ਦਾ ਹੋਵੇ। ਲਓ ਜੀ, ਚਿਕਨ ਇਦਾਂ ਮਿਲਦਾ ਇੱਥੇ, ਆ ਵੇਖ ਲਓ, ਇਦਾਂ ਚਿਕਨ ਦਿੰਦੇ ਇੱਥੇ।
ਘਰ ਦੀ ਮਾਂ।
ਹੈਂ, ਕੀ?
ਘਰ ਦੀ ਮਾਂ ਹੈ।
ਕੌਣ? ਹਾਂ, ਸਹੀ ਕਿਹਾ, ਸਹੀ ਕਿਹਾ। ਕਾਪੂ ਸਾਹਿਬ, ਦੱਸੋ ਕੋਈ ਗੱਲਬਾਤ ਹੈ? ਬੋਲ ਹੀ ਯਾਰ।
ਇਹ ਕਾਪੂ ਆਪਣਾ।
ਕਾਪੋ।
ਇਹ ਸਿਰ ਤੇ ਸਾਰਾ ਕੰਮ ਹੈ।
ਆਹ ਦਿਹਾੜੀ ਵੀ ਇਹੋ ਖੜਦਾ ਉਹਨੂੰ।
ਹੁਣ ਬਦਾਮ ਲੈਣ ਲੱਗਾ, ਹੁਣ ਤਗੜੇ ਕਰਨੇ ਹੁਣ ਸੀਜ਼ਨ ਦੇ ਬੰਦੇ।
ਦੱਸ ਸਹੀ ਯਾਰ, ਕੋਈ ਮਸਾਲੇ ਚੈੱਕ ਕਰਨੇ ਆ।
ਇਹ ਸ਼ੈਫ ਆ ਨਾ।
ਸ਼ੈਫ। ਲਓ ਜੀ, ਹੁਣ ਦੂਜੇ ਸਟੋਰ 'ਚ ਆਏ ਆ, ਮੁੰਡਿਆਂ ਨੇ ਦਹੀਂ ਲੈਣਾ ਸੀ। ਕ੍ਰਿਸਮਸ ਦੀ ਤਿਆਰੀ ਹੋਣ ਡਈ ਆ, ਦੇਖੋ।
ਕ੍ਰਿਸਮਸ ਦੀ ਤਿਆਰੀ ਨੂੰ।
ਆਹ ਕ੍ਰਿਸਮਸ ਦੀ ਤਿਆਰੀ ਦੇਖੋ। ਇੱਥੇ ਰੱਖ ਦੇ ਰਿੱਕੀ।
ਨਹੀਂ, ਇੱਥੇ ਨਾ, ਇੱਧਰ।
ਲੈ, ਫਰੂਟ ਵੇਖੋ ਤੁਸੀਂ।
ਸਬਜ਼ੀਆਂ।
ਅੱਜ ਜ਼ੁਕੀਨੀ ਲੱਗੀ ਆਪਣੀ।
ਜ਼ੁਕੀਨੀ ਹੁਣ ਖਤਮ ਹੋ ਗਈ ਕਿ?
ਕਿਸੇ ਨਾ ਕਿਸੇ ਦਿਨ।
ਗੱਲਾਂ ਬਾਤਾਂ ਦੱਸੋ ਕੋਈ।
ਪੇਪਰ ਬਣਨਗੇ ਫੇਰ। ਥੋੜਾ ਆਵਾਂਗੇ ਮਾਹੌਲ 'ਚ।
ਲੈਣਾ ਕੀ ਆ?
ਬੈਠੇ
ਜੜਨ ਲੈਣਾ ਕੀ ਆ?
ਦਹੀਂ ਲੈਣਾ ਆ।
ਦਹੀਂ ਲੈਣਾ ਵਾ? ਚਲੋ ਫਿਰ ਦਹੀਂ ਲਾਓ। ਵੇਖ ਲਓ ਮਿੱਤਰੋ, ਕੋ ਪੀਣਾ ਪੀਣਾ ਦੱਸ ਦਿਓ। ਬੀਅਰ ਵੀ ਹੈਗੀ ਆ ਆਪਣੇ ਕੋਲ ਅੱਜ, ਚੈੱਕ ਕਰੋ।
ਪਰ ਭਾਜੀ ਨਹੀਂ ਪੀਂਦੇ।
ਪਰ ਸਾਡੇ 'ਚ ਕੋਈ ਨਹੀਂ ਪੀਂਦਾ। ਬਿਸਕੁਟ ਵਗੈਰਾ ਕੋਈ ਖਾਣੇ ਤੇ ਕੁਕੀਜ਼। ਓਏ ਅੱਜ ਫਿਰ ਮੋਟਾ ਹੀ ਖੜਾ ਕੀ ਓ। ਮੋਟਾ ਖੜਾਕ ਅੱਜ।
अभी मजा आएगा ना भिड़ू।
ਆਹ ਦੇਖੋ ਬਰਗਰ ਟਿੱਕੀ, ਓਏ ਹੋਏ ਹੋਏ।
ਇਹ ਬਣਿਆ ਸਮਾਨ ਆ।
ਬਣਿਆ ਵਾ। ਓਏ ਹੋਏ ਹੋਏ, ਚੀਜ਼ ਚੈੱਕ ਕਰੋ।
ਆਹ ਸੈਂਟਾ ਕਲੌਸ ਓਏ।
ਸੈਂਟਾ ਕਲੌਸ ਦੇਖੋ, ਚੈੱਕ ਕਰੋ ਤੁਸੀਂ।
ਖਾਧਾ।
ਓਏ, ਚੀਜ਼ ਬੜੀ ਘੈਂਟ ਈ। ਕਿੰਨੇ ਦੀ ਆ?
ਆਹ ਤੇ।
ਆਏ ਹਾਏ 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 ਹਾਏ, ਕ੍ਰਿਸਮਸ ਦੀਆਂ ਤਿਆਰੀਆਂ ਫੁੱਲ ਹੋਣ ਡੀਆਂ ਇੱਥੇ।
ਦੇਖੋ ਕਿੰਨੀ ਘੈਂਟ ਆ।
ਆਹ ਚੀਜ਼ ਸਹੀ ਵੈਸੇ, ਚੋਕਲੇਟ ਆ।
ਖਾਣੀ ਨਹੀਂ ਘਰੇ, ਉਦਾਂ ਹੀ ਰੱਖਣੀ ਆ।
ਵੇਖ ਲਓ, ਜਿਹਨੂੰ ਚਾਹੀਦੀ ਤੇ ਕਮੈਂਟ 'ਚ ਦੱਸ ਦਿਓ, ਭੇਜ ਦਾਂਗੇ ਭਰਾ, ਕੁਰੀਅਰ ਕਰ ਦਾਂਗੇ। ਮੁੰਡੇ, ਤੂੰ ਕੀ ਲੈਣ ਆਇਆ?
ਹੂੰ?
ਕੀ ਲੈਣ ਆਇਆ?
ਮੈਂ ਕੁਛ ਨਹੀਂ।
ਕੁਛ ਨਹੀਂ ਲੈਣਾ? ਲੈ ਲਾ ਭਰਾ, ਖਾਣਾ ਤੇ ਦੱਸ ਦੇ।
ਮੈਂ ਦਿਨ ਕੱਢਣ ਡਿਆ ਭਰਾ ਇੱਥੇ।
ਹੈਂ? ਠੀਕ ਆ।
ਹਾਂਜੀ ਹਾਂਜੀ, ਬੋਲੋ ਵੀਰ ਜੀ। ਹਾਂਜੀ ਵੀਰ ਜੀ।
ਭਾਜੀ ਲਓ ਦਹੀਂ, ਫਿਰ ਚੱਲੀਏ ਰੋਟੀ ਬਣਾਉਣੀ ਜਾ ਕੇ। ਆਹ ਦੇਖੋ।
ਆਪਣੇ ਲਈ।
ਚੱਕ ਲਾ ਦਹੀਂ। ਕਿਹੜਾ ਦਹੀਂ ਲੈਣਾ? ਸਿੰਪਲ ਲੈਣਾ ਨਾ?
ਅੱਗੇ ਕਿਹੜਾ ਹੁੰਦਾ ਵਾ?
ਉਹ ਤੇ ਬੜੇ ਫਲੇਵਰ ਆ, ਵੇਖ, ਫਲੇਵਰਾਂ ਵਾਲੇ ਵੀ ਹੈਗੇ ਆ ਦਹੀਂ।
ਤੈਨੂੰ ਮੈਂ ਕਿਹਾ ਵੀ ਜਿਹੜੇ ਛੱਡ ਕੇ ਗਏ ਆ, ਆਪੇ ਆ ਜਿੱਦਣ ਆ ਹੋ ਗਏ ਫੇਰ, ਹਜੇ ਹੈ ਨਹੀਂ ਆ।
ਸਿੰਪਲ ਆ ਹੀ ਆ। 99।
ਰੱਖ ਲਾਂਗੇ।
ਦੋ ਲੈ ਲਈਏ ਅਸੀਂ।
ਰੱਖ ਲਾਂਗੇ ਕੋਈ।
ਦੋ ਲੈ ਲਓ ਭਾਜੀ।
ਨਹੀਂ ਤਾਂ ਭਾਵੇਂ ਇੱਕ ਸੇਤਾ ਲੈ ਜਾਓ ਪੂਰਾ।
ਆ।
ਹੋਰ ਵਧੀਆ।
ਰਿੱਕੀ ਭਾਈ ਦੀ ਸਲਾਹ ਲੈ ਲੈਂਦੇ।
ਰਿੱਕੀ ਭਾਜੀ ਵੀ ਆਉਣ ਡੇ ਆਪਣੇ।
ਇਹਨੂੰ ਕਹ ਵੀਡੀਓ ਦੇ ਚਾਅ ਚਾਅ ਚ ਨਾ ਲਈ ਜਾਈਂ, ਉੱਥੇ ਬਿੱਲ ਨਾ ਵੱਧ ਪਾ ਰੱਖਣੇ ਪੈਣ।
ਆਹੋ।
ਚੈੱਕ ਕਰੋ ਤੁਸੀਂ।
ਬਾਹਰ ਆਏ ਯਾਰ, ਮਾੜਾ ਜਿਹਾ ਲੈ ਦਹੀਂ ਦਹੀਂ ਜਿਹਾ ਮੁੱਕਾ ਸੀ ਤੇ ਸਮਾਨ ਜਿਹਾ ਚੌਲ ਚੂਲ।
ਡੈਕੋਰੇਸ਼ਨ ਪੂਰੀ ਓਕੇ ਕੀਤੀ ਇਹਨਾਂ ਨੇ। ਬਿੱਲ ਕਟਾਉਣਗੇ ਹੁਣ ਮੁੰਡੇ।
ਵੀਰ ਮੈਂ ਕਰਦਾ ਸੀ ਤੈਨੂੰ, ਮੈਂ ਨਾ ਸਮਾਨ ਜਿਹਾ ਲੈਣਾ ਫਿਰ। ਠੀਕ ਹੈ, ਚਲ ਤੂੰ ਆ ਫੜ ਲਾ।
ਇਹ ਕੀ ਲਿਆਈ ਓ?
ਜਲੂਸ।
ਜਲੂਸ ਤੇ ਉਹ ਉਧਰ ਗਈ ਆ।
ਉਹ ਇੱਕ ਚੀਜ਼ ਆ, ਉਹ ਨੀ ਤੈਨੂੰ ਦੱਸਣੀ ਪਰ।
ਦਿਖਾ ਤੇ ਸਹੀ। ਅੱਛਾ ਠੀਕ ਆ।
ਕੀ ਹੈ ਭਲਾ?
ਕੀ ਆ?
ਖੰਡ।
ਹਾਂ।
ਜੁਚੇਰੋ।
ਜਿਚੇਰ।
ਹਾਂ।
ਅੱਛਾ।
ਹੋਰ ਕੁਛ ਲੈਣਾ ਤੇ ਵੇਖ ਲਾ ਭਰਾ।
ਹੋਰ ਕੁਛ ਲੈਣਾ ਦੱਸ।
ਉਹ ਮਟਰ ਲੈ ਲਈਏ।
ਭਰਾ ਤੇਰਾ ਅੱਜ ਡਿਆ ਤੈਨੂੰ ਕਹਿਣ।
ਹੂੰ, ਮਟਨ।
ਮਟਰ ਮਟਰ।
ਮਟਰ।
ਮਟਰ
ਹਾਂ ਹੀ ਲਿਆ ਕਰ, ਮੈਂ ਕਿਹਾ ਸ਼ਾਇਦ ਮਟਨ ਹੀ ਲੈਣ ਲੱਗਾ।
ਹੈਗੇ ਇੱਥੇ?
ਉਹ ਪਿੱਛੇ ਆ।
ਆਈਓ ਆਈ ਮਟਰ।
ਪਿੱਛੇ ਥੋੜੇ ਮਹਿੰਗਾ ਬੜਾ ਹੋਣਾ, ਜਿੱਡਾ ਵੱਡਾ ਪੈਕਟ ਹੈ ਮਾਮਾ।
ਛੋਟਾ ਚੱਕ ਲਾ।
ਆਹ ਇੱਕ 80 ਦਾ ਹੀ।
ਤੇ ਉਹ ਪਹਿਲਾਂ ਜਿਹੜਾ ਖੜਿਆ ਸੀ ਉਹ ਕਿੰਨੇ ਦਾ ਸੀ?
ਪਹਿਲਾਂ ਵੀ ਇੰਨੇ ਦਾ ਖੜਿਆ ਸੀ।
ਇੰਨੇ ਦਾ ਸੀ?
ਫੜ ਲਾ, ਲਾ ਲਾ ਮਹਿੰਦੀ।
ਚਲੋ ਭਰਾ ਕਟਾਓ ਬਿੱਲ, ਤੁਸੀਂ ਤੇ ਖਰਚਾ ਬੜਾ ਕਰਾ ਦੇਣਾ ਹੈ।
ਇੱਕ ਦਿਨ ਦੀ ਪੇ ਲੱਗ ਜਾਣੀ ਇੱਥੇ। ਓਏ ਆ ਹੋਣਾ ਉਹ ਫਰੈਂਚ ਫਰਾਈਜ਼।
ਆ ਆਹੋ ਆਹੀ ਆ ਫਰਾਈਸ।
ਛੋਟਾ ਪੈਕਟ ਕਿੰਨੇ ਦਾ?
ਛੋਟਾ ਇੱਥੇ ਹੋਣਾ ਵਾ ਆ।
ਬਹੁਤ ਆ ਕਿੰਨੇ ਦਾ?
ਕਿਲੋ ਵਾਲਾ ਹੈਗਾ ਈ ਉਹ ਦੋ ਦਾ, ਉਹ 190।
ਆਹੋ ਆਹੀ।
ਉਹ ਰਹਿਣ ਤੇਲ ਦਾ ਬੋ ਖਪਾ ਓਏ।
ਆਹ ਹੈਗਾ 3 ਕਿੱਲੋ ਵਾਲਾ ਵੱਡਾ ਹੋਣਾ।
3 ਕਿਲੋ ਵਾਲਾ ਨਹੀਂ ਚਾਹੀਦਾ।
ਉਹ ਛੋਟੇ ਲੰਗਰ ਲਾਉਣ।
3 ਕਿਲੋ ਤਾਂ ਲੰਗਰ ਲਾਉਣਾ ਈ। ਪਿੱਛੇ ਤੇ ਹੋ ਭਲਾ।
ਫਰੈਂਚ ਫਰਾਈ ਫਿਰ ਜੇ ਬਣਾਉਣੇ ਆ ਤਾਂ ਉਹ ਇਹਦਾ ਕੀ ਕੰਮ ਆ? ਆਲੂ।
ਰਹਿਣ ਦੇ ਮੋਟੇ।
ਆਪੇ ਬਣਾ ਲਾਂਗੇ ਆਂਦਾ।
ਆਹੋ ਤੇ ਆਲੂ ਆਲੂ ਇਕੱਠੇ ਆ।
ਆਲੂ।
ਤੈਨੂੰ ਮੈਂ ਰੈਸਟੋਰੈਂਟ ਨਾ ਖੋਲਦਾ, ਸਾਰਾ ਕੁਝ ਤੂੰ ਆਪੇ ਹੀ ਕਰ ਲੈਣਾ ਵਾ।
ਉਹ ਵੇਲਾ ਚੱਲ ਗਏ ਦੋਵੇਂ ਵੇਲਾ ਤੇ ਤੁਸੀਂ ਕਟਾਉਣ ਨਹੀਂ ਡੇ।
ਜਾਣਦੇ ਯਾਰ ਭਰਾ।
ਮੁੰਡੇ ਕਟਾਉਣ ਲੱਗੇ ਬਿੱਲ।
ਨੋ ਨੋ ਨੋ, ਲਿਆ ਫੜਾ।
ਆ ਲਾ ਪੈਸੇ ਫੜ। ਜ਼ਿਆਦਾ ਨਾ ਖਰਚਦੀ।
Sempre a Roma riprendono gli scavi alla Casa del Jazz, dove si pensa che potrebbe trovarsi il corpo del giudice
ਤੇ ਆ ਪੈਸੇ ਦੇ ਇੱਧਰ।
ਕਿਹੜੇ ਉਧਰ ਮੈਂ ਵੈਸੇ ਤੂੰ ਕਿਹਾ ਮੈਨੂੰ ਵੀਡੀਓ 'ਚ ਫੜਾ ਦੇ, ਵੀਡੀਓ ਬਣਾਉਣੀ ਪੈਸੇ ਮੇਰੇ।
ਓ ਚੱਲ ਪੈਸੇ ਫੜਾ, ਪੈਸੇ ਪੈਸੇ ਫੜਾ, ਪੈਸੇ ਜਲਦੀ ਕਰ।
ਉਹ ਵੈਸੇ ਤੂੰ ਮੈਨੂੰ ਕਿਹਾ ਮੈਂ ਤੈਨੂੰ ਵੀਡੀਓ 'ਚ ਫੜਾਉਣੇ ਹੀ ਆ। ਨਿਕਲ ਜਾ ਇਹੋ ਰਹਿ ਗਏ ਸਾਲਿਓ, ਦਿਹਾੜੀ ਲਓ ਤੇ ਪੈਸੇ ਲਿਓ।
ਓਯੋ ਮੈਨੂੰ ਨਹੀਂ ਕਹਿਣਾ ਬਾਅਦ ਚ ਭਰਾ।
ਉਹ ਮੈਂ ਵੈਸੇ ਤੈਨੂੰ, ਤੂੰ ਆਪੇ ਮੈਨੂੰ ਕਹਿਣਾ ਮੈਂ ਵੀਡੀਓ 'ਚ ਤੈਨੂੰ ਫੜਾਉਣਾ ਹੀ ਆ, ਤੂੰ ਮੈਨੂੰ ਫੜਾ ਦੇ, ਮੈਂ ਤਾਂ ਤੈਨੂੰ ਪਰਸ ਨਹੀਂ ਮੈਂ ਕਦੀ ਜ਼ਿੰਦਗੀ 'ਚ ਰੱਖਿਆ ਤੇ ਨਾ ਰੱਖਣਾ।
ਆਹੋ ਠੀਕ ਆ। ਆ ਪਰਸ ਵਿਖਾ, ਚੱਲ ਪਰਸ ਵਿਖਾ ਆਪਣਾ। ਉਹ
ਜਦੋਂ ਮੈਂ ਰੱਖਣਾ ਖੁੱਲੇ ਪੈਸੇ ਰਬੜ ਚਾੜ ਕੇ ਰੱਖਣਾ।
ਹਾਂ ਰਬੜ ਚਾੜ ਕੇ ਇੰਡੀਆ ਤੋਂ ਲੈ ਕੇ ਆਇਆ ਰਬੜਾਂ।
ਇੱਥੇ ਨਹੀਂ ਚਾੜੀ ਰਬੜ, ਰਬੜ ਤੇ ਦਿਖਾ ਹੁਣ ਚਾੜ ਕੇ ਦਿਖਾ।
ਇੱਕ ਦਿਨ ਤੇਰੇ ਭਰਾ ਦਾ ਇਦਾਂ ਦਾ ਹੋਣਾ ਵਾ।
ਹਾਂ।
ਮੈਂ ਪੈਸੇ ਰੱਖ ਕੇ ਤੇ ਚੇਤਾ ਭੁਲਾ ਲਿਆ ਕਰਨਾ ਵੀ ਕਿੱਥੇ ਰੱਖੇ।
ਹੈਂ।
ਕਿੱਥੇ ਗਏ? ਮੈਂ ਕਹਿਣਾ
ਉਹ ਹੋਣਗੇ ਤੇ ਰੱਖੇਂਗਾ।
ਜਿਹੜੇ ਮੈਂ ਕਹਿਣਾ ਗਏ ਗਏ।
ਹੁਣ
ਵੀਡੀਓ ਵਿਖਾਵਾਂ ਉਹ ਵਾਲੀ ਫਿਰ?
ਰਹਿਣ ਦੇ ਚੱਲ।
ਭਲਾ ਕਿਹੜੀ?
ਮੈਂ
ਚਾਚੇ ਰਣਧੀਰ ਮਾਨ ਦੀ। ਮੈਂ ਕਿਹਾ ਵੇਖਣ ਦੀ ਹਿੰਮਤ ਹੈਗੀ ਉਹ।
ਲੈ, ਹੋਣਗੇ ਤੇ ਦਿਖਾਏਂਗਾ ਤੂੰ।
ਵੀਡੀਓ ਵਿਖਾਵਾਂ ਇੱਕ?
ਵੀਡੀਓ ਕੀ ਕਰਨੀ ਯਾਰ?
ਇੱਕ ਵਿਖਾਵਾਂ ਵੀਡੀਓ?
ਹੁਣ ਦੀ ਗੱਲ ਕਰ ਨਾ, ਹੁਣ ਦੀ ਗੱਲ ਕਰ। ਗੱਲ ਹੁਣ ਦੀ ਹੋਣ ਡਈ ਆ। ਹੁਣ ਦੱਸ ਨਾ ਜੋ ਤੇਰੇ ਕੋਲ ਪੈਸੇ ਆ ਕਿੰਨੇ, ਦਿਖਾ।
ਚੱਲ ਕੋਈ ਨਾ, ਹਾਲੇ ਤਾਂ ਨਹੀਂ ਹੈ, ਦਿਨ ਆ ਜਾਣਗੇ, ਦੱਸ ਦਾਂਗੇ ਉਦਣ ਵੀ। ਦੱਸ ਦੇਣਾ ਉਸਤਾਦ, ਦੱਸਦਾ ਨਹੀਂ ਇਹਨੂੰ।
ਹਲੇ ਦੱਸਦਾ ਨਹੀਂ ਉਹਨੂੰ, ਦੱਸਦਾ ਨਹੀਂ। ਲੈ ਆਪੇ ਪੈਸੇ। ਹੈਂ? ਕਿਉਂ ਕਰਨਾ ਹੁੰਦਾ ਮੋਟੇ ਤੂੰ ਏਦਾਂ? ਦੱਸ ਦੇ ਮੈਨੂੰ।
ਉਹ ਤਾਂ ਚੱਲ ਤੈਨੂੰ ਉਦਾਂ ਹੀ ਫੜਾ ਤੀ ਆ।
ਵੇ ਹੁਣ ਪੈਸੇ ਆਪੇ ਆ ਗਏ ਨਾ ਮੇਰੇ ਕੋਲ, ਆਪੇ ਆ ਗਏ ਨਾ, ਆਪੇ ਆ ਗਏ ਜੀ। ਬੰਦੇ ਕਹਿੰਦੇ ਚਿਪਸ ਵੀ ਖਾਣੇ, ਹੁਣ ਚਿਪਸ ਲੈਣ ਆਏ ਆ। ਉਹ ਜੀ ਹੁਣ ਮੁੰਡੇ ਆਏ ਚਾਈਨਾ ਮਾਰਕੀਟ 'ਚ। ਕੀ ਲੈਣਾ ਵਾ? ਕਿੰਨੇ ਦੀ ਆ? 490 ਦੀ ਆ।
ਟੋਪੀ ਵੀ ਦੇਖ ਨਾ।
ਟੋਪੀ ਵੀ ਘੈਂਟ ਈ ਆ ਪਰ। ਆਹੋ। ਕਿੰਨੇ ਦੀ ਆ?
ਕਿੰਨੇ ਦੀ? 50 ਪੰਜਾਂ ਦੀ, ਹੋਰ ਕਿੰਨੇ ਦੀ ਆ?
ਸੇਮ ਹੀ ਆ। ਸੇਮ ਹੀ ਆ। ਫੌਜੀ ਲੈ ਲਈਏ ਫਿਰ, ਫੌਜੀ ਆਪਣਾ। ਟੋਪੀਆਂ ਸਹੀ ਆਈਆਂ ਹੁਣ, ਪੂਰੀ ਬਲੈਕ ਲੈਨੇ ਆ।
ਉਹ ਨਹੀਂ ਲੈਣੀ?
ਆ ਪਰ 6 ਦੀ ਆ। ਹੈ ਸਹੀ ਆ। ਲਾਈਥੀ ਆਉਣ ਡਈ ਓਏ। ਹਾਂ, ਸੌਕਸ ਵੇਖੋ ਕ੍ਰਿਸਮਸ ਵਾਲੀਆਂ।
ਇੱਧਰ ਨਾ ਮਾਰੀਂ।
ਓਹੋ। ਤਿਆਰੀ ਪੂਰੀ ਚੱਲਣ ਡਈ ਆ। ਕ੍ਰੋਕਸ ਹੈ ਨਹੀਂ ਨਾ।
ਯਾਰ, ਕਿੰਨੇ ਦਿਨ ਹੋ ਗਏ ਉਹ ਗੱਲ ਨਹੀਂ ਕੀਤੀ। ਦੁਨੀਆ ਦੀ ਕੋਈ ਤਾਕਤ ਨਹੀਂ। ਦੁਨੀਆ ਦੀ ਕੋਈ ਤਾਕਤ ਨਹੀਂ ਰੋਕ।
ਹੈਂ? ਆਹ ਚੈੱਕ ਕਰੋ, ਸੈਂਟਾ ਕਲੌਸ ਪੌੜੀਆਂ ਚੜ੍ਹਨ ਡਿਆ ਜੇ, ਵੇਖ ਲਓ।
ਹੈਂ?
ਹੌਲੀ ਹੌਲੀ। ਲਾਈਟਸ ਵਗੈਰਾ ਸਾਰੀਆਂ ਆ ਗਈਆਂ।
ਪੈਨਸ਼ਨ ਨਹੀਂ, ਤਨਖਾਹ ਤੇ ਰੱਖਣਾ ਤੈਨੂੰ, ਪੈਨਸ਼ਨ।
ਸਟੈਚੂ ਦੇਖੋ, ਬੜੇ ਸਹੀ ਆ।
ਚਲ ਗਿਆ।
ਉਹ ਪਿੱਛੇ ਪਿੱਛੇ ਘੁੰਮਣ ਡਿਆ।
ਆਹੋ, ਉਹਨੂੰ ਇਹ ਵੀ ਬੰਦੇ ਵੀ ਉਹੋ ਜਿਹੇ ਲੱਗਣ ਡੇ।
ਹੈਲੋ। ਦੁਕਾਨ ਖਰੀਦ ਲਾਂਗੇ।
ਹਾਂ, ਇਹ ਮੁੰਡੇ ਨੇ ਕਹਿ ਤਾ ਦੁਕਾਨ ਖਰੀਦ ਲਾਂਗੇ।
ਖਾਲੀ। ਖਾਲੀ।
ਕੱਪੜੇ ਪਰ ਸਹੀ ਆ ਇੱਥੇ। ਵੇਖ, ਆਹ ਟੋਪੀ ਲੈ ਕੇ ਦੇਣੀ ਤੈਨੂੰ।
ਲੈ ਲਾਂਗੇ ਭਰਾ।
ਚੱਲ ਪਾ ਕੇ ਦਿਖਾ ਫਿਰ।
ਤੂੰ ਵੀ ਪਾ ਕੇ ਲਿਆ ਕੇ ਬਣਾਵਾਂ। ਦੇਖ ਹੈਂ।
ਹੈਂ, ਮੋਟੇ ਨੂੰ ਪਸੰਦ ਆ ਗਿਆ ਲੱਗਦਾ ਕੋਈ।
ਸਾਨੂੰ ਇਹਦਾ ਠੀਕ ਜੇ ਤੂੰ ਪਾ ਕੇ ਦੇਖ।
ਲਿਆ ਭਰਾ, ਮੇਰੇ ਪਾ ਦੇ।
ਫੜਾ, ਫੜਾ।
ਲਿਆ, ਲਿਆ। ਉਹ ਪਾ ਨਾ, ਤੂੰ ਪਾ। ਹਾਂ, ਲੱਗਾ ਈ ਮਿੱਤਰ।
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 ਆ ਫੜੀਂ ਯਾਰ।
ਚੈੱਕ ਕਰੋ ਪਾ ਕੇ। ਆਏ। ਲੈ, ਇਹਦਾ ਤੈਅ ਕੀ ਕਰਨਾ?
ਪੜ੍ਹੋ ਫਿਰ, ਸ਼ੀਸ਼ੇ ਅੱਗੇ ਤੇ ਪੜ੍ਹੋ।
ਮੋਟੇ ਸਹੀ ਆ ਵੀ ਉਹ।
ਨਹੀਂ, ਮੈਂ ਇਹੋ ਲੈਣੀ ਆਹ। ਠੀਕ ਈ ਆਹ।
ਆਹ ਈ ਕੁੜੀਆਂ ਦਾ ਸਮਾਨ ਸਾਰਾ।
ਓਏ, ਆਹ ਠੀਕ ਹੈ ਨਾ? ਕਲਰ ਨਹੀਂ ਮੈਨੂੰ ਸਹੀ ਲੱਗਾ।
ਓਕੇ ਆ। ਹਾਂ, ਕ੍ਰਿਸਮਸ ਟਰੀ ਆ ਗਏ ਨੇ। ਚੱਲ ਚੱਲੀਏ ਯਾਰ ਫਿਰ। ਚੈੱਕ ਕਰੋ ਮਿੱਤਰੋ, ਕਿੰਨੀਆਂ ਸਹੀ ਚੀਜ਼ਾਂ। ਕ੍ਰਿਸਮਸ ਦੀ ਪੂਰੀ ਤਿਆਰੀ ਚੱਲਦੀ ਪਈ ਆ। हड्डियों में जान, ਐਂਜਲਸ। ਕਹਿੰਦੇ ਸਬਜ਼ੀ ਦੀ ਤਿਆਰੀ ਆ। ਇਹ ਕਰਨਾ ਟਮਾਟਰ, ਟਮਾਟਰ ਚੈੱਕ ਕਰੋ।
ਆਹ ਜੂਸ ਚੈੱਕ ਕਰ ਟਮਾਟਰ ਦਾ।
ਲੈ।
ਇਹ ਜੂਸ ਹੀ ਨਿਕਲ ਗਿਆ।
ਜੂਸ ਹੀ ਕੱਢਤਾ ਤੂੰ ਤੇ ਪੂਰਾ ਤੇ। ਮਾੜਾ ਜਿਹਾ। ਹਾਂ, ਕੰਮ ਤੇਰਾ ਹੀ।
ਕੰਮ ਲੱਗੇ ਵੇ ਭਰਾ।
ਕੰਮ ਤੇਰਾ ਹੀ ਏ।
ਕੰਮ ਸਬਜ਼ੀ ਦਾ, ਅਸੀਂ ਭਾਵੇਂ ਜਿੱਦਾਂ ਦੋਵੇਂ ਜਿੱਦਾਂ ਮਰਜ਼ੀ ਕਰੀਏ।
ਇਹ ਕੰਮ ਤੇਰਾ ਹੀ।
ਪੀਸ ਕੱਟ ਬਾਊ ਇਹਦੇ।
ਪੀਸ ਕਰ, ਪੀਸ ਟਮਾਟਰਾਂ ਦੇ।
ਇਹਦੇ ਮਿਰਚਾਂ।
ਮਿਰਚਾਂ ਕੱਢ ਲਾ ਤੇ ਮੈਨੂੰ ਆਹ ਰੱਖ ਦੇ ਦੇ ਨਾ, ਮੈਂ ਇੱਥੇ ਆਹ ਰੱਖ ਲਾਂ। ਚੱਲ।
ਹੋਰ ਟਮਾਟਰ ਪਾਉਣਾ?
ਤਿਆਰੀ ਪੂਰੀ ਫੁੱਲ। ਬਣਾਉਣ ਕੀ ਲੱਗੇ ਜੇ ਭਾਈ?
ਅੱਛਾ, ਅੱਛਾ।
ਆਲੂ ਮਟਰ।
ਆਲੂ ਮਟਰ। ਮਟਰ ਠੀਕ ਹੈ ਜੀ, ਓਕੇ ਆ। ਤੜਕਾ ਅੱਤ ਜਿਹਾ ਲਾ ਦਿਓ ਫਿਰ।
ਕੀ ਲਾ ਦਈਏ?
ਤੜਕਾ।
ਤੜਕੇ ਚ ਅੱਤ ਲਾ ਦਈਏ?
ਅੱਤ, ਅੱਤ ਪੂਰੀ।
ਅੱਤ ਕਿੱਦਾਂ ਲਾ ਦਈਏ ਤੜਕੇ ਚ?
ਠੀਕ ਆ ਉਹ।
ਲਾ ਦਾਂਗੇ ਉਸਤਾਦ।
ਹੈਂ?
ਉਹ ਨਾ ਕਰ ਯਾਰ।
ਓ ਜੀ, ਮੁੰਡੇ ਡੇ ਸਫਾਈ ਕਰਨ। ਹੈਂ, ਲਾ ਦੇ ਝਾੜੂ।
ਲਾਉਂਦੇ ਭਰਾ।
ਸਫਾਈ ਕਰਦੇ ਆ ਚੰਗੀ ਤਰ੍ਹਾਂ।
ਚੈੱਕ ਕਰ ਤੂੰ ਸਫਾਈ।
ਓਕੇ ਆ, ਠੀਕ ਆ ਭਰਾ।
ਇਹ ਮੰਜੇ ਤੇ ਲੱਗਣੇ, ਇਹ ਨਾ ਬਣਾਈ।
ਕਰਦੇ ਕਰਦੇ ਸਫਾਈ ਚੰਗੀ ਤਰ੍ਹਾਂ।
ਮੁੰਡੇ ਕਟਿੰਗ ਵੀ ਜੋੜਾਂ ਸ਼ੋੜਾਂ ਚ ਕਰ ਲੈਂਦੇ ਹੈਂ।
ਹਾਂ ਭਾਈ, ਜਾ ਸਿੱਖ ਕੇ ਆਏ ਆ।
ਬੁੱਗਾ ਤੇ ਦਿਖਾ।
ਏਦਾਂ ਹੀ ਆ ਫਿਰ। ਆ ਵੀ ਮੋਟੇ ਵੀਰ ਨੇ ਬਣਾਤੀ ਐ ਸਬਜ਼ੀ ਆਪਣੀ, ਪੂਰੀ ਰੰਗੋ ਰੰਗੀ ਹੋਈ ਪਈ ਐ। ਓ ਲੈ, ਆ ਕੀਤਾ ਈ? ਸਬਜ਼ੀ ਦਾ ਰੰਗ ਚੈੱਕ ਕਰੋ ਤੁਸੀਂ। ਮਿੱਤਰੋ, ਹੁਣ ਆਏ ਆ ਆਪਾਂ ਬਾਹਰ ਘੁੰਮਣ ਫਿਰਨ ਮਾੜਾ ਜਿਹਾ, ਪਰ ਧੁੰਦ ਇੰਨੀ ਪਈ ਆ।
ਘੁੰਮਣ ਨਹੀਂ ਦੇਣ ਡਈ ਧੁੰਦ।
ਤੁਸੀਂ ਤੁਹਾਨੂੰ ਵਿਖਣਾ ਹੀ ਨਹੀਂ ਅੱਗੇ ਕੁਛ।
ਤੂੰ ਨਾ ਵੇਖਣਾ ਵੀ ਕਾਹਤੋਂ, ਤੂੰ ਆਪੇ ਵੇਖ ਕੇ।
ਵੇਖੋ, ਚੈੱਕ ਕਰੋ ਤੁਸੀਂ, ਆਹ ਹਾਲ ਆ ਹੁਣ। ਕੀ ਬਾਹਰ ਨਿਕਲਣਾ ਕਿਸੇ ਨੇ, ਹੈਂ ਮੋਟੇ? Snowfall, snowfall check ਕਰੋ। ਇਸ ਟਾਈਮ ਬਹੁਤ ਠੰਡ ਹੋ ਚੁੱਕੀ ਹੈ ਇਟਲੀ 'ਚ। ਕਹਿਣਾ ਚਾਹੋਗੇ ਕੁਛ?
ਕਹਿਣਾ ਕੀ ਹੈ? ਧੁੰਦ ਨੇ ਮੱਤ ਮਾਰੀ ਏ, ਧੁੰਦ ਵਿਖਾ।
ਵਿਖਾਈ ਹੈ ਯਾਰ, ਸਨੋਫਾਲ ਹੋਣ ਡਈ ਹੈ।
ਸਨੋਫਾਲ ਹੋਣ ਡਈ, ਸਟਾਰਟ ਹੋਣ ਡਈ ਆ, ਬਸ ਹੋ ਜਾਣੀ ਆ ਥੋੜੇ ਦਿਨਾਂ ਤੱਕ।
ਆਹੋ ਨਾ।
ਐਤਵਾਰ ਤੇ ਸ਼ਨੀਵਾਰ 95% ਮੀਂਹ ਹੈ।
ਚੈੱਕ ਕਰੋ ਤੁਸੀਂ, ਬਹੁਤ ਜ਼ਿਆਦਾ ਸਨੋਫਾਲ ਹੋ ਰਹੀ ਹੈ। ਬਹੁਤ ਮਾੜਾ ਹਾਲ ਅੱਜ। ਕਸੀਨੋ।
ਚਲ ਜਾ ਆਓ ਫਿਰ। ਦੇਖਿਓ ਜਾ ਕੇ ਸਾਰੇ, ਸਾਨੂੰ ਦੱਸ
ਚੱਲ ਜਾਓ, ਚੱਲ ਜਾਓ।
ਉਹ ਵਰਲਡ ਕੱਪ ਵੀ ਰੱਖਣਾ। ਇੱਧਰ ਦੀ ਵੀ ਆਉਣਾ, ਉਹਦੇ entrata ਲਿਖਿਆ ਉਹਦੇ। ਇੱਧਰ ਦੀ ਜਾਓ ਐਂਟਰੀ।
5 ਸਟਾਰ ਈ ਓ। ਮਾਮਾ, ਉਹਨਾਂ ਨੇ ਕੁੱਟਣਾ ਬੜਾ ਈ ਓ। ਐਵੇਂ ਅੰਦਰ ਚੱਲੇ ਜੇ। ਪੈਸੇ ਪੂਸੇ ਹੈਗੇ ਤੁਹਾਡੇ ਕੋਲ? ਟੈਨਸ਼ਨ ਕਿਉਂ ਲੈਣ ਡੇ ਜੇ? ਚਲੋ ਅੰਦਰ। ਕਸੀਨੋ 'ਚ ਆ ਗਏ ਜੇ ਹੁਣ ਤੇ।
ਬਣਾ ਭੈਣ ਚੋਦ।
ਕਸੀਨੋ ਖੇਡਣ ਆਏ ਸੀ ਮੁੰਡੇ, ਪਰ ਗੱਲ ਨਹੀਂ ਬਣੀ।
ਪੈਸੇ ਨਹੀਂ ਹੈਗੇ ਤੁਹਾਡੇ ਕੋਲ, ਗੱਲ ਕਰਨੀ।
ਓਹੋ।
ਡਾਵੀ ਲਾ ਗਈ ਫਿਰ।
ਹਾਂਜੀ, ਥੱਕ ਗਏ ਜੀ? ਹੈਂ? ਥੱਕ ਗਿਆ ਤੂੰ ਵੀ? ਕਰ ਲਿਫਟ।
ਉਹਨਾਂ ਤੋਂ ਪਹੁੰਚ ਲੈਣ ਦੇ। ਡਾਂਗ ਦੇ ਹੱਥ 'ਚ।
ਆਹ ਸਾਡਾ ਅਪਾਰਟਮੈਂਟ ਆ, ਦੇਖ ਲਓ। ਆਹ ਬੇਸਮੈਂਟ। ਅਪਾਰਟਮੈਂਟ। ਬਸ ਹੋ ਗਈ ਤੇਰੀ, ਬਸ ਹੋ ਗਈ। ਓਕੇ ਜੀ, ਰੋਟੀ ਖਾ ਕੇ ਤੇ ਹੁਣ ਆਪਾਂ ਵੀ ਲੱਗੇ ਆਂ ਸੌਣ, ਤੇ ਤੁਸੀਂ ਵੀ ਰੋਟੀ ਪਾਣੀ ਖਾ ਲਓ। ਤੇ ਚਲੋ ਜੀ, ਫਿਰ ਕਹਿ ਲਓ ਸਾਰੇ good night.
Good night.
Good night ਜੀ, buonanotte, bye bye.